ਪੰਜਾਬ ਜੀ ਯੂਨੀਵਰਸਿਟੀ ਸਾਡਾ ਸਾਡੀ ਲੈਗੇਸੀ ਹੈ ਸਾਡਾ ਵਿਰਸ ਹੈ ਦਿਲ ਦੇ ਵਿੱਚ ਨਫ਼ਰਤ ਰੱਖੀ ਹੋਈ ਇਹਨਾਂ ਨੇ ਪੰਜਾਬ ਪ੍ਰਤੀ ਪੰਜਾਬ ਡੇ ਵਾਲੇ ਦਿਨ ਭਾਜਪਾਨ ਨੇ ਪੰਜਾਬੀਆਂ ਨੂੰ ਤੋਹਫਾ ਦਿੱਤਾ ਹੈ ਭਾਜਪਾਨ ਨੇ ਆਪਣਾ ਪੰਜਾਬ ਵਿਰੋਧੀ ਚਿਹਰਾ ਦਿਖਾਇਆ ਸਾਡੇ ਕੋਲੇ ਆਪਣੀ 170 ਤੋਂ ਉੱਪਰ ਕਾਲਜ ਨੇ ਪੰਜਾਬ ਦੇ ਵਿਰੋਧੀ ਨੇ ਇੱਕ ਵੀ ਮੌਕਾ ਨਹੀਂ ਜਾਣ ਦਿੰਦੇ ਪੰਜਾਬ ਦੇ ਵਿਰੁੱਧ ਕੋਈ ਵੀ ਐਕਸ਼ਨ ਲੈਣ ਦਾ ਸਸੀ ਕਾਲ ਜੀ ਮੈਂ ਤੁਹਾਡਾ ਆਪਣਾ ਭਗਵੰਤ ਮਾਨ ਦੋਸਤੋ ਇੱਕ ਬੜਾ ਨਾਦਰ ਸ਼ਾਹੀ ਫਰਮਾਨ ਭਾਰਤੀ ਜਨਤਾ ਪਾਰਟੀ ਵੱਲੋਂ ਕੇਂਦਰ ਦੀ ਸਰਕਾਰ ਵੱਲੋਂ ਜਾਰੀ ਹੋਇਆ ਜਿਹੜਾ ਕਿ ਟੋਟਲੀ ਪੰਜਾਬ ਦੇ ਵਿਰੁੱਧ ਹੈ ਪੰਜਾਬ ਦੇ ਹੱਕਾਂ ਦੇ ਵਿਰੁੱਧ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਜਿਹੜੀ ਸੈਨੇਟ ਹੈ ਉਹਨੂੰ ਭੰਗ ਕਰਨ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਟੋਟਲੀ ਗੈਰ ਸंवਿਧਾਨਿਕ ਹੈ ਜੀ ਕਿਉਂਕਿ ਮੇਰੇ ਕੋਲ ਕਾਗਜ਼ ਨੇ ਕਿ ਇਹ ਜਿਹੜਾ ਪੰਜਾਬ ਰੀਆਰਗੇਨਾਈਜੇਸ਼ਨ ਐਕਟ 1966 ਉਹਦੇ ਚ ਸਬਸੈਕਸ਼ਨ 3 ਹੈ ਤੇ ਪੰਜਾਬ ਯੂਨੀਵਰਸਿਟੀ ਜਿਹੜੀ ਹੈ ਉਹ ਪੰਜਾਬ ਯੂਨੀਵਰਸਿਟੀ ਐਕਟ 1947 ਉਹਦੇ ਅੰਡਰ ਇਹ ਐਕਟ ਪਾਸ ਹੋਇਆ ਸੀ ਤੇ 1 ਨਵੰਬਰ ਫਸਟ ਡੇ ਆਫ ਨਵੰਬਰ 1966 ਉਹ ਤੋਂ ਇਹ ਸੈਨੇਟਰ ਤੇ ਯੂਨੀਵਰਸਿਟੀ ਦੇ ਜਿਹੜੇ ਅਗਲੇ ਜਿਹੜੇ ਕਾਮਾਕਾਰਾਂ ਦਾ ਜਿਹੜਾ ਪੂਰਾ ਬਿਉਰਾ ਜਿਹੜਾ ਹੈ ਲੇਖਾ ਜੋਖਾ ਤੇ ਉਹਨੂੰ ਚਲਾਉਣ ਦੇ ਪ੍ਰਬੰਧਕੀ ਕਾਗਜ਼ ਪੱਤਰ ਜਿਹੜੇ ਨੇ ਉਹ ਤਿਆਰ ਹੋਏ ਸੀ ਜਿਹੜਾ ਐਕਟ ਵਿਧਾਨ ਸਭਾ ਚ ਬਣਿਆ ਹੋਵੇ ਉਹਨੂੰ ਕੇਂਦਰ ਸਰਕਾਰ ਕਿਸੇ ਨੋਟੀਫਿਕੇਸ਼ਨ ਦੁਆਰਾ ਰੱਦ ਨਹੀਂ ਕਰ ਸਕਦੀ ਭੰਗ ਨਹੀਂ ਕਰ ਸਕਦੀ ਜਾਤਾ ਵਿਧਾਨ ਸਭਾ ਹੀ ਅਮੈਂਡ ਕਰੇ ਜਾਂ ਫਿਰ ਇਹਨੂੰ ਦੇਸ਼ ਦੀ ਪਾਰਲੀਮੈਂਟ ਚ ਲੈ ਕੇ ਜਾਇਆ ਜਾਵੇ ਦੋਨੋਂ ਹੀ ਨਹੀਂ ਹੋਇਆ ਨਾ ਪੰਜਾਬ ਵਿਧਾਨ ਸਭਾ ਨੇ ਕੋਈ ਇਹੋ ਜਿਹਾ ਅਮੈਂਡਮੈਂਟ ਕੀਤੀ ਹੈ ਤੇ ਨਾ ਹੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਲੈ ਕੇ ਗਏ ਉੱਥੋਂ ਪਾਸ ਹੋਇਆ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਭਾਜਪਾ ਨੇ ਆਪਣਾ ਪੰਜਾਬ ਵਿਰੋਧੀ ਚਿਹਰਾ ਦਿਖਾਇਆ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਦੋ ਵਾਰੀ ਮੀਟਿੰਗਾਂ ਹੋਈਆਂ ਸੀ ਪੰਜਾਬ ਹਰਿਆਣਾ ਗਵਰਨਰ ਬੈੰਦੇ ਸੀ ਮੈਂ ਵੀ ਜਾਂਦਾ ਸੀ ਨਾਲ ਹਰਿਆਣੇ ਦੇ ਮੁੱਖ ਮੰਤਰੀ ਵੀ ਆਉਂਦੇ ਸੀ ਅਫਸਰ ਵੀ ਆਉਂਦੇ ਸੀ ਬੀਸੀਬੀ ਆਉਂਦੇ ਸੀ ਇਹਨਾਂ ਦੀ ਮੰਗ ਸੀ ਕਿ ਪੰਚਕੂਲੇ ਦੇ ਯਮਨਾ ਨਗਰ ਦੇ ਕੁਰੂ ਖੇਤਰ ਦੇ ਅੰਬਾਲੇ ਦੇ ਸਾਰੇ ਜਿਹੜੇ ਕਾਲਜ ਨੇ ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਦੇ ਅੰਡਰ ਲੈ ਲਓ ਜੀ ਤੁਸੀਂ ਜਦਕਿ ਹਰਿਆਣਾ ਆਪ ਹੀ ਉਹਨਾਂ ਚੋਂ ਬਾਹਰ ਨਿਕਲਿਆ ਸੀ ਜਦੋਂ ਉਹਨਾਂ ਨੇ ਕੁਰੂ ਖੇਤਰ ਯੂਨੀਵਰਸਿਟੀ ਬਣਾਈ ਹੈ ਬਿਲਕੁਲ ਸਾਫ਼ ਮਨਾਂ ਕਰ ਦਿੱਤਾ ਗਿਆ ਸੀ ਮੇਰੇ ਵੱਲੋਂ ਕਿ ਜੀ ਸਾਡੇ ਕੋਲੇ ਆਪਣੀ 170 ਤੋਂ ਉੱਪਰ ਕਾਲਜ ਨੇ ਐਫੀਲੀਏਸ਼ਨ ਜਿਹੜੀ ਹੈ ਉਹਨਾਂ ਕਾਲਜਾਂ ਦੀ ਪੰਜਾਬ ਯੂਨੀਵਰਸਿਟੀ ਨਾਲ ਹੈ ਤੇ ਇਹਨਾਂ ਨੂੰ ਇਹ ਕੋਈ ਪ੍ਰੋਬਲਮ ਨਹੀਂ ਸੀ ਕਿ ਸਾਡੇ ਜਿਹੜੇ ਕਾਲਜ ਨੇ ਉਹ ਪੰਜਾਬ ਯੂਨੀਵਰਸਿਟੀ ਦੇ ਨਾਲ ਜੁੜ ਜਾਣਗੇ ਇਹਨਾਂ ਨੇ ਉਹਨਾਂ ਕਾਲਜਾਂ ਦੇ ਵਿੱਚੋਂ ਸੈਨੇਟ ਦੇ ਮੈਂਬਰ ਪੇਜ ਕੇ ਸੈਨੇਟ ਦੇ ਵਿੱਚ ਵੜਨਾ ਸੀ ਜਿੱਦਾਂ ਕਿ ਸਾਨੂੰ ਪਹਿਲੀ ਪਤਾ ਲੱਗ ਗਿਆ ਤਾਂ ਅਸੀਂ ਇਹਨੂੰ ਮਨਾਂ ਕਰਤਾ ਜਵਾਬ ਦਿੱਤਾ ਤਾਂ ਫਿਰ ਇਹਨਾਂ ਨੇ ਹੁਣ ਹੋਰ ਤਰੀਕਾ ਅਪਣਾਇਆ 1 ਨਵੰਬਰ ਪੰਜਾਬ ਡੇ ਪੰਜਾਬ ਡੇ ਵਾਲੇ ਦਿਨ ਭਾਜਪਾ ਨੇ ਪੰਜਾਬੀਆਂ ਨੂੰ ਤੋਹਫਾ ਦਿੱਤਾ ਮੈਂ ਪਹਿਲੇ ਦਿਨੋਂ ਕਹਿੰਦਾ ਰਿਹਾ ਕਿ ਪੰਜਾਬ ਦੇ ਵਿਰੋਧੀ ਨੇ ਇੱਕ ਵੀ ਮੌਕਾ ਨਹੀਂ ਜਾਣ ਦਿੰਦੇ ਪੰਜਾਬ ਦੇ ਵਿਰੁੱਧ ਕੋਈ ਵੀ ਐਕਸ਼ਨ ਲੈਣ ਦਾ ਦਿਲ ਦੇ ਵਿੱਚ ਨਫ਼ਰਤ ਰੱਖੀ ਹੋਈ ਹੈ ਇਹਨਾਂ ਨੇ ਪੰਜਾਬ ਪ੍ਰਤੀ ਤੇ ਪੰਜਾਬ ਜੀ ਯੂਨੀਵਰਸਿਟੀ ਸਾਡਾ ਸਾਡੀ ਲੈਗੇਸੀ ਹੈ ਸਾਡਾ ਵਿਰਸਾ ਹੈ ਇਹਨੂੰ ਸੰਭਾਲਣ ਵਾਸਤੇ ਅਸੀਂ ਜੋ ਵੀ ਕਰਨਾ ਪਿਆ ਕਰਾਂਗੇ ਸਾਨੂੰ ਹਾਈ ਕੋਰਟ ਸੁਪਰੀਮ ਕੋਰਟ ਤੱਕ ਜਾਣਾ ਪਿਆ ਅਸੀਂ ਉੱਥੇ ਜਾਵਾਂਗੇ ਕਾਨੂੰਨੀ ਮਾਰਾਂ ਤੋਂ ਅਸੀਂ ਸਲਾਹ ਲੈ ਰਹੇ ਹਾਂ ਸਾਰੇ ਕਾਗਜ਼ਾ ਸਾਡੇ ਕੋਲੇ ਰੈਡੀ ਨੇ ਤੇ ਇਹ ਧੱਕੇਸ਼ਾਹੀ ਜਿਹੜੀ ਅਸੀਂ ਹੋਣ ਨਹੀਂ ਦੇਵਾਂਗੇ ਜਿਸ ਪੱਧਰ ਤੱਕ ਵੀ ਆਵਾਜ਼ ਉਠਾਉਣੀ ਪਈ ਆਵਾਜ਼ ਉਠਾਵਾਂਗੇ ਤਾਂ ਕਿ ਪੰਜਾਬ ਜੀ ਯੂਨੀਵਰਸਿਟੀ ਜਿਹਦਾ ਕਿ ਵਿਰਸਾ ਜਿਹੜਾ ਕਿ ਪਹਿਲਾਂ ਲਾਹੌਰ ਸੀ ਇਹ ਲਾਹੌਰ ਤੋਂ ਥੋੜੇ ਜਿਹਰੇ ਲਈ ਪੰਜਾਬ ਯੂਨੀਵਰਸਿਟੀ ਹੁਸ਼ਿਆਰਪੁਰ ਵੀ ਆਈ ਸੀ ਹੁਸ਼ਿਆਰਪੁਰ ਤੋਂ ਬਾਅਦ ਫਿਰ ਚੰਡੀਗੜ੍ਹ ਦੇ ਵਿੱਚ ਸੈੱਟ ਹੋਈ ਉਹ ਪੰਜਾਬ ਦਾ ਵਿਰਸਾ ਹੈ ਪੰਜਾਬ ਦੀ ਪ੍ਰਾਪਰਟੀ ਹੈ ਲੈਗਸੀ ਹੈ ਤੇ ਅਸੀਂ ਇਹਨੂੰ ਨਹੀਂ ਛੱਡਾਂਗੇ ਔਰ ਇਸ ਤਰ੍ਹਾਂ ਦੇ ਜਿਹੜੇ ਨੋਟੀਫਿਕੇਸ਼ਨ ਗੈਰਸਵਧਾਨਿਕ ਜਾਰੀ ਕਰਕੇ ਤੁਸੀਂ ਸਾਡੇ ਤੋਂ ਸਾਡੀ ਯੂਨੀਵਰਸਿਟੀ ਦੀ ਸੈਨੇਟ ਜਾਂ ਯੂਨੀਵਰਸਿਟੀ ਦਾ ਪ੍ਰਬੰਧ ਜਿਹੜਾ ਉਹ ਖੋ ਨਹੀਂ ਸਕਦੇ ਰੀਸੈਂਟਲੀ ਅਸੀਂ ਕੁੜੀਆਂ ਦੇ ਜਿਹੜੇ ਹੋਸਟਲ ਵਾਸਤੇ ਅਸੀਂ ਪੈਸੇ ਜਾਰੀ ਕੀਤੇ ਨੇ ਤੇ ਪੈਸੇ ਜਾਰੀ ਕਰਨ ਵਾਸਤੇ ਪੰਜਾਬ ਸਰਕਾਰ ਹੈ ਪ੍ਰਬੰਧ ਚਲਾਉਣ ਵਾਸਤੇ ਤੁਸੀਂ ਕਹਿੰਦੇ ਹੋ ਕਿ ਸਾਨੂੰ ਦਿਓ ਜਿਹੜਾ ਇਹਦਾ ਚਾਰਜ ਹੈ ਇਹ ਕਿਵੇਂ ਹੋ ਸਕਦਾ ਜੀ ਸੋ ਇਸ ਅਨਿਆਏ ਦੇ ਵਿਰੁੱਧ ਆਵਾਜ਼ ਵੀ ਉਠਾਵਾਂਗੇ ਲੀਗਲੀ ਵੀ ਅਸੀਂ ਜਿਸ ਪੱਧਰ ਤੱਕ ਵੀ ਜਾਣਾ ਪਿਆ ਜਿਸ ਪੱਧਰ ਤੱਕ ਵੀ ਸਾਨੂੰ ਵੱਡੇ ਵੱਡੇ ਵਕੀਲ ਹਾਇਰ ਕਰਨੇ ਪਏ ਕਰਾਂਗੇ ਪਰ ਪੰਜਾਬ ਦਾ ਜਿਹੜਾ ਹੱਕ ਹੈ ਉਹ ਇਸ ਤਰ੍ਹਾਂ ਅਜਾਈ ਨਹੀਂ ਜਾਣ ਦੇਵਾਂਗੇ ਪੰਜਾਬ ਦੇ ਹੱਕਾਂ ਦੇ ਹੱਕ 'ਚ ਖੜਾਂਗੇ ਔਰ ਪੰਜਾਬ ਦੇ ਆਪੀ ਜਿਹੜੇ ਨੇ ਉਹ ਲੈ ਕੇ ਰਾਂਗੇ ਇਹਨਾਂ ਦੀ ਜਿਹੜੀਆਂ ਇਸ ਤਰ੍ਹਾਂ ਦੀਆਂ ਕੋਝੀਆਂ ਹਰਕਤਾਂ ਭਾਵੇਂ ਉਹ BBMB ਵਾਲਾ ਭਾਖੜਾ ਡੈਮ ਵਾਲਾ ਭਾਵੇਂ ਉਹ ਆਹਾ ਪੰਜਾਬ ਜੁਨੀਵਰਸਿਟੀ ਵਾਲਾ ਇਹ ਇਸ ਤਰ੍ਹਾਂ ਨੋਟੀਫਿਕੇਸ਼ਨ ਜਾਰੀ ਕਰਕੇ ਇਹਨਾਂ ਨੂੰ ਕਬਜ਼ਾ ਨਹੀਂ ਕਰਨ ਦੇਵਾਂਗੇ ਹਰ ਹਾਲਤ ਦੇ ਵਿੱਚ ਪੰਜਾਬ ਸਰਕਾਰ ਵਚਨਬੱਧ ਹੈ ਕਿ ਉਹ ਪੰਜਾਬ ਦੀਆਂ ਜਿਹੜੀਆਂ ਪ੍ਰਾਪਰਟੀਆਂ ਪੰਜਾਬ ਦੀ ਜਿਹੜੀ ਲੈਗਸੀ ਹੈ ਪੰਜਾਬ ਦਾ ਜਿਹੜਾ ਵਿਰਸਾ ਹੈ ਉਹਨੂੰ ਸੰਭਾਲਣ ਦੇ ਵਿੱਚ ਪੂਰਾ ਯੋਗਦਾਨ ਪਾਊਗੀ